ਟਕਸਾਲੀ ਅਕਾਲੀ ਵਰਕਰਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸੁਖਬੀਰ ਬਾਦਲ ਦੇ ਨਾਲ ਖੜਨ ਦਾ ਜਿਹੜਾ ਨਾਰਾ ਹੈ ਉਹ ਮਾਰਿਆ ਗਿਆ। ਕਿਹਾ ਕਿ ਪ੍ਰੇਮ ਸਿੰਘ ਚੰਦੂਮਾਜਰਾ ਅਤੇ ਸੁਰਜੀਤ ਸਿੰਘ ਬੀਜੇਪੀ ਦੇ ਬੰਦੇ ਹਨ। ਅਸੀਂ Taksali Akali Dal ਵਰਕਰ ਸੁਖਬੀਰ ਬਾਦਲ ਦੇ ਨਾਲ ਖੜੇ ਹਾਂ ਅਤੇ ਅਸੀਂ ਵੱਡਾ ਇਕੱਠ ਕਰਕੇ ਜਲਦ ਸੁਖਬੀਰ ਬਾਦਲ ਨੂੰ ਪਟਿਆਲਾ ਬੁਲਾਵਾਂਗੇ।
ਪਟਿਆਲੇ ਸ਼ਹਿਰ ਦੀ ਕਮਾਂਡ ਇਹ ਦੋਨਾਂ ਲੀਡਰਾਂ ਦੇ ਹੱਥ ਵਿੱਚ ਸੀ। ਇਹਨਾਂ ਤੋਂ ਇਲਾਵਾ ਇਹ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੱਕ ਕਿਸੇ ਨੂੰ ਅਪਰੋਚ ਕਰਨ ਨਹੀਂ ਦਿੰਦੇ ਸੀ, ਆਪਣੀਆਂ ਮਨਮਰਜ਼ੀਆਂ ਕਰਦੇ ਸੀ, ਆਪਣੀ ਮਨਮਰਜ਼ੀ ਨਾਲ ਇਹ ਅਫਸਰ ਲਵਾਉਂਦੇ ਸੀ, ਆਪਣੀ ਮਨਮਰਜ਼ੀ ਨਾਲ ਇਹ ਅਹੁਦੇ ਦਿੰਦੇ ਸੀ। ਜੀ ਜਿਵੇਂ ਸੁਰਜੀਤ ਸਿੰਘ ਅਬਲੋਵਾਲ ਹੋ ਗਿਆ ਜਾਂ ਚੰਦੂਮਾਜਰਾ ਸਾਹਿਬ ਨੇ ਆਪਣੇ ਜਰਨੈਲ ਸਿੰਘ ਕਰਤਾਰਪੁਰ ਹੋ ਗਿਆ, ਉਹਨਾਂ ਨੂੰ ਦੋ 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 ਚਾਰ ਚਾਰ ਅਹੁਦੇ ਦੇ ਕੇ ਤੀਜਾ ਬੰਦਾ ਇਹਨਾਂ ਨੇ ਅੱਗੇ ਨਹੀਂ ਆਉਣ ਦਿੱਤਾ ਜਾਂ ਆਪਣੇ ਪਰਿਵਾਰ 'ਚ ਦਿੱਤੀਆਂ ਨੇ। ਇਲੈਕਸ਼ਨਾਂ ਵੀ ਆਪਣੇ ਪਰਿਵਾਰ 'ਚ ਦੋ ਦੋ ਲੜੀਆਂ, ਅੜ ਕੇ ਲਈਆਂ ਤੇ ਇਹ ਚਾਹੁੰਦੇ ਸੀ, ਇਹ ਪਰਿਵਾਰ ਚਾਹੁੰਦੇ ਸੀ ਵੀ ਕਿਸੇ ਤਰੀਕੇ ਬੀਜੇਪੀ ਨਾਲ ਇਹਨਾਂ ਦਾ ਸਮਝੌਤਾ ਹੋ ਜਾਏ, ਜਿਸ ਤੋਂ ਬਾਦਲ ਸਾਹਿਬ ਨੇ ਸਾਫ਼ ਇਨਕਾਰ ਕਰਤਾ ਵੀ ਜਿਹੜੀ ਪਾਰਟੀ ਪੰਜਾਬ ਦੇ ਹੱਕਾਂ ਦੇ ਵਿੱਚ ਨਹੀਂ ਹੈ, ਪੰਜਾਬ ਦੀ ਕੋਈ ਗੱਲ ਨਹੀਂ ਕਰਦੀ, ਕਿਸਾਨੀ ਮੁੱਦੇ ਤੇ ਕੋਈ ਗੱਲ ਨਹੀਂ ਕਰਦੀ ਜਾਂ ਬੰਦੀ ਸਿੰਘਾਂ ਦੀ ਰਿਹਾਈ ਤੇ ਕੋਈ ਗੱਲ ਨਹੀਂ ਕਰਦੀ, ਸਾਡਾ ਕਿਸੇ ਕੀਮਤ ਤੇ ਉਹਨਾਂ ਨਾਲ ਸਮਝੌਤਾ ਨਹੀਂ ਹੋ ਸਕਦਾ। ਸੋ ਇਹਨਾਂ ਨੇ ਉਹ ਸਾਰੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰਕੇ ਪਾਰਟੀ ਦੀ ਵਫਾਦਾਰੀ ਨੂੰ, ਪਾਰਟੀ ਪ੍ਰਤੀ ਜੋ ਇਹਨਾਂ ਦੀ ਪਾਰਟੀ ਨੇ ਜੋ ਇਹਨਾਂ ਦੇ ਲਈ ਕੀਤਾ ਸੀ, ਇਹਨਾਂ ਇਹਨਾਂ ਨੂੰ ਸਰਦਾਰੀਆਂ ਬਖਸ਼ੀਆਂ ਸੀ, ਅੱਜ ਉਹ ਬੀਜੇਪੀ ਦੇ ਕਹਿਣ ਦੇ ਉੱਤੇ ਇਹ ਪਿੱਠ 'ਚ ਛੁਰਾ ਮਾਰ ਕੇ ਪਾਰਟੀ ਆਪਣਾ ਵੱਖਰਾ ਪਲੇਟਫਾਰਮ ਬਣਾ ਕੇ ਪਾਰਟੀ ਤੋਂ ਵੱਖ ਹੋ ਕੇ ਚੱਲ ਰਹੇ ਨੇ। ਇਹ ਆਪਣੇ ਨੂੰ ਜ਼ਰੂਰ ਕਹੀ ਜਾਂਦੇ ਅਸੀਂ ਅਕਾਲੀ ਹਾਂ, ਅਕਾਲੀ ਹਾਂ, ਅਕਾਲੀ ਹੋਣਗੇ, ਅਸੀਂ ਕਦੇ ਕਹਿਣਾ ਨਹੀਂ ਅਕਾਲੀ ਹੈਗੇ, ਪਰ ਇਹਨਾਂ ਨੇ ਜਿਹੜਾ ਪਾਰਟੀ ਦੇ ਏਜੰਡੇ ਨੂੰ ਪਾਰਟੀ ਦੇ ਪਲੇਟਫਾਰਮ ਤੋਂ ਹਟ ਕੇ ਜਿਹੜਾ ਕੰਮ ਕਰ ਰਹੇ ਆ, ਉਹਦੇ ਵਿੱਚ ਅਸੀਂ ਇਹਨਾਂ ਤੋਂ ਦੂਰ ਦੂਰੀ ਬਣਾ ਕੇ ਰੱਖਣਾ ਚਾਹੁੰਦੇ ਹਾਂ, ਕਿਉਂਕਿ ਇਹਨਾਂ ਨੇ ਕਦੇ ਵੀ ਸਾਨੂੰ ਅੱਗੇ ਆਉਣ ਦਾ ਮੌਕਾ ਨਹੀਂ ਦਿੱਤਾ ਆਮ ਵਰਕਰ ਨੂੰ। ਹੁਣ ਸਾਨੂੰ
ਸੁਖਵਿੰਦਰ ਜੀ, ਕੀ ਲੱਗਦਾ, ਮੰਗ ਕਰਦੇ ਹੋ ਕਿ ਅਜਿਹੇ ਬੰਦੇ ਨੂੰ ਪਾਰਟੀ ਤੋਂ ਕੱਢਣਾ ਚਾਹੀਦਾ ਬਾਹਰ ਫਿਰ?
ਇਹ ਆਪ ਐਟੋਮੈਟਿਕਲੀ ਬਾਹਰ ਹੈ। ਜਿਹੜਾ ਬੰਦਾ ਪਲਾਟ ਪਾਰਟੀ ਪਲੇਟਫਾਰਮ ਤੇ ਨਹੀਂ ਆਇਆ, ਉਹ ਆਪਣਾ ਵੱਖ ਏਜੰਡਾ ਲੈ ਕੇ ਚੱਲ ਰਿਹਾ, ਆਟੋਮੈਟਿਕਲੀ ਉਹ ਪਾਰਟੀ ਤੋਂ ਬਾਹਰੋਂ, ਮੈਨੂੰ ਨਹੀਂ ਲੱਗਦਾ ਉਹ ਆਪਣੇ ਆਪ ਨੂੰ ਇਸ ਪਾਰਟੀ ਦਾ ਹਿੱਸਾ ਸਮਝਣ ਜੋ।